ਸਾਰੇ ਭੈਣ ਭਾਈਆਂ ਨੂੰ ਸ਼ਲੋਮ। ਖੁਦਾਵੰਦ ਯਿਸੂ ਮਸੀਹ ਤੁਹਾਨੂੰ ਬੜੀ ਬਰਕਤ ਦੇਵੇ, ਮੇਰੇ ਭੈਣੋ ਤੇ ਭਾਈਓ। ਮੇਰੇ ਭਾਈਓ, ਮੈਂ ਖੁਦਾ ਕੋਲੋਂ ਮੰਗਿਆ ਸੀ ਕਿ ਮੈਨੂੰ ਤਿੰਨ ਦਿਨ ਦੇ ਫਾਸਟਿੰਗਾਂ ਵਿੱਚ ਮੇਰੀ ਮਦਦ ਕਰ, ਔਰ ਮੰਗਲਵਾਰ ਮੇਰੇ ਫਾਸਟਿੰਗ ਜਿਹੜੇ ਆ ਸ਼ੁਰੂ ਹੋਏ ਸੀ। ਫਿਰ ਅੱਜ ਸ਼ੁੱਕਰਵਾਰ ਆ ਔਰ ਛੱਬੀ ਸਤੰਬਰ, ਔਰ ਇਹ ਤਿੰਨ ਫਾਸਟਿੰਗ ਜੋ ਮੈਂ ਪ੍ਰਭੂ ਕੋਲੋਂ ਮੰਗੇ ਸੀ ਔਰ ਖੁਦਾ ਨੇ ਇਹਨਾਂ ਨੂੰ ਹੋ ਲੈਣ ਦਿੱਤਾ। ਔਰ ਇਹ ਦਿਨ ਤੇ ਰਾਤ ਦੇ ਫਾਸਟਿੰਗ ਸੀਗੇ, ਮੇਰੇ ਬੜੇ ਪ੍ਰੀਜਨ ਭੈਣੋ ਤੇ ਭਾਈਓ। ਔਰ ਖੁਦਾ ਕੋਲੋਂ ਮੈਂ ਮੰਗਿਆ ਸੀ ਕਿ ਖੁਦਾ, ਇਹਨਾਂ ਤਿੰਨਾਂ ਫਾਸਟਿੰਗਾਂ ਵਿੱਚ ਮੈਂ ਪਾਣੀ ਤੱਕ ਵੀ ਨਹੀਂ ਪੀਣਾ, ਤੇ ਮੈਨੂੰ ਤੂੰ ਆਪਣਾ ਬਲ ਦੇਵੀਂ, ਮੈਨੂੰ ਤੂੰ ਆਪਣੀ ਸਾਮਰਥ ਦੇਵੀਂ। ਔਰ ਮੈਂ ਦੇਖਿਆ ਇਹਨਾਂ ਤਿੰਨਾਂ ਫਾਸਟਿੰਗਾਂ ਦੇ ਅੰਦਰ ਖੁਦਾ ਨੇ ਮੈਨੂੰ ਬਹੁਤ ਜ਼ਬਰਦਸਤ ਆਪਣੇ ਬਲ ਨਾਲ ਇਸਤੇਮਾਲ ਕੀਤਾ, ਮੇਰੇ ਪ੍ਰੀਜਨ ਭਾਈਓ ਭੈਣੋ। ਔਰ ਖੁਦਾ ਨੇ ਮੈਨੂੰ ਵੱਡੇ ਬਲ ਨਾਲ ਇਸਤੇਮਾਲ ਕੀਤਾ ਔਰ ਖੁਦਾ ਨੇ ਮੈਨੂੰ ਆਪਣੀ ਸਾਮਰਥ ਦਿੱਤੀ। ਔਰ ਅੱਜ ਫਾਸਟਿੰਗ ਮੇਰੇ ਜੋ ਹੈ ਸਮਾਪਤ ਹੋ ਜਾਣੇ ਹਨ, ਤੇ ਅੱਜ ਸ਼ਾਮ ਨੂੰ ਸਭਾ ਵੀ ਹੈਗੀ ਆ ਛੁਟਕਾਰੇ ਦੀ, ਤੇ ਮੈਂ ਲਗਭਗ ਦੁਪਹਿਰ ਕੁ ਨੂੰ ਜਿਹੜਾ ਆ ਕੋਈ ਤਿੰਨ ਕੁ ਵਜੇ ਦੇ ਨੇੜੇ ਤੇੜੇ ਆਪਣੇ ਨਗਰ, ਆਪਣੇ ਘਰ ਪਹੁੰਚ ਰਿਹਾ ਹਾਂ, ਕਿਉਂਕਿ ਮੈਂ ਖੁਦਾ ਕੋਲੋਂ ਮੰਗਿਆ ਸੀ ਕਿ ਆ ਜਿਹੜੇ ਫਾਸਟਿੰਗ ਆ ਮੈਂ ਆਪਣੇ ਘਰ ਤੋਂ ਕਿਤੇ ਬਾਹਰ ਜਾ ਕੇ ਰੱਖਾਂ, ਔਰ ਖੁਦਾ ਨੇ ਐਸਾ ਹੀ ਹੋਣ ਦਿੱਤਾ ਕਿ ਮੈਂ ਘਰ ਤੋਂ ਬਾਹਰ ਜਾ ਕੇ ਇਹ ਫਾਸਟਿੰਗ ਪ੍ਰੇਅਰ ਵਿੱਚ ਬੈਠਾ ਸੀ ਔਰ ਤਿੰਨ ਦਿਨ ਤੇ ਤਿੰਨ ਰਾਤਾਂ, ਔਰ ਖੁਦਾ ਨੇ ਮੈਨੂੰ ਬੜਾ ਬਲ ਦਿੱਤਾ। ਅੱਜ ਮੈਂ ਵਾਪਸ ਆਪਣੇ ਘਰ ਜਾ ਰਿਹਾ ਹਾਂ ਔਰ ਸ਼ਾਮ ਦੀ ਮੀਟਿੰਗ ਵਿੱਚ ਤੁਸੀਂ ਜ਼ਰੂਰ ਆਉਣਾ, ਔਰ ਖੁਦਾਵੰਦ ਯਿਸੂ ਮਸੀਹ ਤੁਹਾਨੂੰ ਬੜੀ ਵੱਡੀ ਬਲੇਸਿੰਗ ਦੇ ਨਾਲ ਇਸਤੇਮਾਲ ਕਰੇਗਾ, ਔਰ ਪ੍ਰਭੂ ਤੁਹਾਨੂੰ ਆਪਣੇ ਹੱਥਾਂ ਵਿੱਚ ਲੈ ਕੇ ਹਰ ਤੁਹਾਡਾ ਦੁੱਖ, ਹਰ ਤੁਹਾਡੀ ਬਿਮਾਰੀ, ਹਰ ਪ੍ਰੋਬਲਮ ਯਿਸੂ ਮਸੀਹ ਤੁਹਾਡੀ ਹੱਲ ਕਰੇਗਾ, ਔਰ ਤੁਸੀਂ ਵਿਸ਼ਵਾਸ ਨਾਲ ਆਉਣਾ। ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇ। ਤੁਹਾਨੂੰ ਸਾਰਿਆਂ ਨੂੰ ਮੇਰੀ ਵੱਲੋਂ ਸ਼ਲੋਮ।